ਕਿ ਸੁਖਬੀਰ ਸਿੰਘ ਬਾਦਲ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ। ਪ੍ਰਧਾਨ ਸਾਹਿਬ ਸਾਬਕਾ ਹੋਏ ਕੁਝ ਸਮੇਂ ਲਈ ਤੇ ਮੁੜ ਪ੍ਰਧਾਨ ਬਣ ਗਏ। ਵਿਰੋਧੀਆਂ ਨੇ ਨਿਸ਼ਾਨੇ ਸਾਧੇ, ਕਹਿੰਦੇ ਜੀ ਉਹ ਤਾਂ ਕੁਝ ਰੁਝੇਵਿਆਂ ਕਰਕੇ ਛੁੱਟੀ ਤੇ ਚਲੇ ਗਏ ਸੀਗੇ ਤੇ ਹੁਣ ਉਹ ਦੁਬਾਰਾ ਆਪਣੀ ਕੁਰਸੀ ਤੇ ਆ ਗਏ ਨੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹਦੇ ਤੇ ਵਿਰੋਧੀ ਇਲਜ਼ਾਮ ਲਾਉਂਦੇ ਨੇ ਕਿ ਇਹ ਤਾਂ ਇੱਕ ਪਰਿਵਾਰ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਉਹਨਾਂ ਨੇ ਅਸਤੀਫਾ ਦੇਣਾ ਹੀ ਕਿਉਂ ਸੀ? ਸਿਰਫ ਇੱਕ ਫਾਰਮੈਲਿਟੀ ਸੀ, ਕਿਉਂਕਿ ਜਥੇਦਾਰ ਸਾਹਿਬ ਨੇ ਕਹਿਤਾ ਸੀ ਕਿ ਸਾਰੇ ਅਸਤੀਫਾ ਦੇ ਕੇ ਆਓ। ਖੈਰ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰਦੇ ਹੋ, ਕਹਿੰਦੇ ਵੀ ਡੈਲੀਗੇਟਾਂ ਨੇ ਮੈਂ ਚੁਣ ਦਿੰਦਾ ਤੇ ਫਿਰ ਤੁਸੀਂ ਮੈਨੂੰ ਚੁਣਦੇ ਹੋ, ਇਹ ਤਾਂ ਉੱਤਰ ਕਾਟੋ ਮੈਂ ਚੜ੍ਹਾਂ। ਸੁਖਬੀਰ ਸਿੰਘ ਬਾਦਲ ਤੋਂ ਬਾਅਦ ਉਹਨਾਂ ਦਾ ਸੁਪੁੱਤਰ ਅਨੰਤਵੀਰ ਸਿੰਘ ਵੀ ਤਿਆਰ ਹੈ। ਭਾਵੇਂ ਪ੍ਰਧਾਨਗੀ ਹੈ ਜਿਹੜੀ ਉਹ ਘਰ ਤੋਂ ਬਾਹਰ ਨਹੀਂ ਜਾਣੀ, ਘਰ 'ਚ ਹੀ ਰਹਿਣੀ ਹੈ। ਇਹ ਕਹਿੰਦੇ ਕੀ ਨੇ? ਕਹਿੰਦੇ ਜੀ ਵੀਹ ਜਨਵਰੀ ਤੋਂ ਭਰਤੀ ਖੁੱਲ੍ਹੀ ਸੀ ਤੇ ਵੀਹ ਫਰਵਰੀ ਨੂੰ ਬੰਦ ਹੋ ਗਈ। ਇਹਨਾਂ ਨੂੰ ਕੋਈ ਪੁੱਛੇ ਕਿ ਤੁਹਾਡੇ ਕਈ ਆਗੂ ਤਾਂ ਮਗਰੋਂ ਵੀ ਕਹੀ ਜਾਂਦੇ ਸੀ ਕਿ ਤੁਸੀਂ ਸਾਤੋਂ ਕਾਪੀਆਂ ਲੈ ਜਾਓ।
ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਇੱਕ ਇੱਕ ਕਰਕੇ ਪੰਜਾਬ ਲਿਆਂਦੇ ਗਏ ਨੇ। ਐਨ ਐਸ ਏ ਖਤਮ ਹੋ ਚੁੱਕਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਲੱਗਿਆ ਐਨ ਐਸ ਏ ਵੀ ਕਹਿੰਦੇ ਸਮਾਪਤ ਹੋ ਜਾਣਾ ਤੇ ਉਹਨਾਂ ਨੂੰ ਵੀ ਪੰਜਾਬ ਲਿਆਂਦਾ ਜਾਵੇਗਾ। ਵੱਖ-ਵੱਖ ਸਾਥੀਆਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ, ਕਈਆਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਪਪਲਪ੍ਰੀਤ ਸਿੰਘ ਵੀ ਕਾਫੀ ਚਰਚਾ ਦੇ ਵਿੱਚ ਆਇਆ ਸੀਗਾ, ਉਹਨੂੰ ਵੀ ਡਿਬਰੂਗੜ੍ਹ ਤੋਂ ਪੰਜਾਬ ਪੁਲਿਸ ਵਾਪਸ ਲੈ ਆਈ।
ਇਸ ਵੇਲੇ ਉਹ ਅਜਨਾਲਾ ਥਾਣੇ ਦੀ ਪੁਲਿਸ ਕੋਲ ਰਿਮਾਂਡ ਤੇ ਹੈ।
ਹੂੰ
ਸੋ ਪੰਜ ਦਿਨ ਦਾ ਉਹਦਾ ਜਿਹੜਾ ਰਿਮਾਂਡ ਪੁਲਿਸ ਦਾ ਮਿਲਿਆ ਸੀ, ਰਿਮਾਂਡ ਪੂਰਾ ਹੋਣ ਤੋਂ ਬਾਅਦ ਦੁਬਾਰਾ ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਬਾਈ ਜਾਂ ਤੇਈ ਅਪ੍ਰੈਲ ਤੱਕ ਜਿਵੇਂ ਬਾਕੀਆਂ ਤੇ ਹਟ ਗਿਆ ਤੇ ਅੰਮ੍ਰਿਤਪਾਲ ਸਿੰਘ ਤੇ ਵੀ ਹਟ ਸਕਦਾ। ਜੇ ਅੰਮ੍ਰਿਤਪਾਲ ਸਿੰਘ ਤੇ ਵੀ ਐਨ ਐਸ ਏ ਹਟ ਗਿਆ ਤਾਂ ਉਹਨੂੰ ਵੀ ਅਜਨਾਲਾ ਪੁਲਿਸ ਲੈ ਕੇ ਆਵੇਗੀ, ਕਿਉਂਕਿ ਮੇਨ ਪਰਚਾ ਅਜਨਾਲਾ ਪੁਲਿਸ ਦਾ ਦਰਜ ਕੀਤਾ ਹੋਇਆ ਹੈ।
ਤਹਵਰ ਰਾਣਾ, ਜਿਹਨੂੰ ਮਾਸਟਰਮਾਈਂਡ ਦੱਸਿਆ ਜਾਂਦਾ ਹੈ ਛੱਬੀ ਗਿਆਰਾਂ ਮੁੰਬਈ ਹਮਲਿਆਂ ਦਾ, ਤਾਂ ਉਹ ਵੀ ਯੂ ਐਸ ਦੇ ਵਿੱਚ ਸੀਗਾ, ਉਹਨੂੰ ਵਾਪਸ ਲਿਆਂਦਾ ਗਿਆ। ਭਾਰਤੀ ਏਜੰਸੀਆਂ ਤੇ ਪੁਲਿਸ ਉਹਨੂੰ ਵਾਪਸ ਲਿਆਈ ਹੈ ਤੇ ਉਹ ਵੀ ਐਨ ਆਈ ਏ ਤੇ ਰਾਅ ਦੇ ਸਵਾਲਾਂ ਦਾ ਸਾਹਮਣਾ ਕਰ ਰਿਹਾ ਹੈ।
ਬਿਲਕੁਲ ਜੀ, ਦਿੱਲੀ ਦੇ ਵਿੱਚ ਲਿਆਂਦਾ ਗਿਆ, ਦਿੱਲੀ ਦੀ ਅਦਾਲਤ ਦੇ ਵਿੱਚ ਉਹਨੂੰ ਪੇਸ਼ ਕੀਤਾ।
ਹੂੰ
ਅਠਾਰਾਂ ਦਿਨਾਂ ਦਾ ਉਹਦਾ ਰਿਮਾਂਡ ਮਿਲਿਆ ਹੋਇਆ ਹੈ।
ਹੂੰ
N I A, National Investigation Agency ਤੇ ਰਾ, ਇਹਨਾਂ ਦੋਨਾਂ ਨੇ ਮਿਲ ਕੇ ਉਹ ਤੋਂ ਪੁੱਛਗਿੱਛ ਹੋ ਰਹੀ ਹੈ, ਉਹਨੂੰ ਗ੍ਰਿਲ ਕੀਤਾ ਜਾ ਰਿਹਾ ਹੈ। ਉਹ ਸਾਰਾ ਕੇਸ ਬਹੁਤ ਪੁਰਾਣਾ ਹੈ। ਤਹੱਵਰ ਰਾਣਾ ਬਾਰੇ ਦੋਸ਼ ਹੈ ਕਿ ਸਾਰਾ ਕਰਤਾ ਧਰਤਾ ਸਾਜ਼ਿਸ਼ ਦਾ ਤਹੱਵਰ ਰਾਣਾ ਸੀ।
Colonel ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਅਪਡੇਟਸ ਆਈਆਂ। ਪੁਲਿਸ ਮੁਲਾਜ਼ਮ ਨੇ, ਅਧਿਕਾਰੀ ਨੇ ਉਹ ਕੋਰਟ ਦਾ ਰੁਖ ਵੀ ਕਰਦੇ ਨਜ਼ਰ ਆਏ। ਚਾਰ ਤੋਂ ਮੈਂਬਰ ਜ਼ਰੂਰ ਉਹਦੇ ਵਿੱਚ ਵੱਧ ਗਏ ਨੇ ਜਿਹੜੇ ਹੁਣ ਪਟਿਆਲਾ ਦੇ ਵਿੱਚ ਵੀ ਜਾਂਚ ਕਰਨਗੇ, ਪੁੱਛਗਿੱਛ ਹੋਵੇਗੀ, ਦੁਬਾਰਾ ਗਵਾਹੀਆਂ ਦਰਜ ਕੀਤੀਆਂ ਜਾਣਗੀਆਂ, ਬਿਆਨ ਦਰਜ ਕੀਤੇ ਜਾਣਗੇ ਤੇ Colonel ਬਾਠ ਨੂੰ ਕਹਿੰਦੇ ਜੀ ਇਨਸਾਫ ਦਿਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਹਾਈ ਕੋਰਟ ਨੇ ਆਦੇਸ਼ ਦਿੱਤੇ ਸੀ ਕਿ ਇਹਦੇ ਵਿੱਚ ਪੰਜਾਬ ਨਾਲ ਸੰਬੰਧਿਤ ਕੋਈ ਜਿਹਦਾ ਪਿਛੋਕੜ ਪੰਜਾਬ ਹੋਵੇ ਉਹਨੂੰ ਨਹੀਂ ਲਾਉਣਾ।
ਹੂੰ
ਤਾਂ ਇੱਕ ਆਈਪੀਐਸ ਅਧਿਕਾਰੀ ਨੇ, ਸੁਪਰਡੈਂਟ ਪੁਲਿਸ ਮਨਜੀਤ ਸ਼ੌਰੇਨ, ਉਹ ਇਹਦੇ ਮੁਖੀ ਨੇ, ਉਹਨਾਂ ਦੇ ਨਾਲ ਪਹਿਲਾਂ ਤਿੰਨ ਮੈਂਬਰ ਲਾਏ ਸੀ।
ਹੂੰ ਹੂੰ
ਕਹਿੰਦੇ ਆ ਕਿ ਜਾਂਚ ਟੀਮ ਨੇ ਮੰਗ ਕੀਤੀ ਕਿ ਸਾਨੂੰ ਕੁਝ ਹੋਰ ਕਰਮਚਾਰੀ ਦਿੱਤੇ ਜਾਣ।
ਹੂੰ ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਖਬਰ ਤੁੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਸੀਂ ਸਾਡੇ ਨਾਲ ਜੁੜਦੇ ਹੋ, ਸਾਡੇ ਨਾਲ ਰਾਬਤਾ ਕਾਇਮ ਕਰਦੇ ਹੋ, ਘਰ ਬੈਠੇ ਹਫ਼ਤੇ ਭਰ ਦੀਆਂ ਸਰਗਰਮੀਆਂ ਤੋਂ ਜਾਣੂ ਹੋ ਜਾਂਦੇ ਹੋ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਅਪਡੇਟਸ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਅੱਜ ਇੱਕ ਤਾਂ ਵਿਸਾਖੀ ਦਾ ਦਿਹਾੜਾ ਹੈ ਜੀ। ਤੁਹਾਡੇ ਵੱਲੋਂ, ਮੇਰੇ ਵੱਲੋਂ, ਸਾਡੇ ਇਸ ਮੰਚ ਦੀ ਪੂਰੀ ਟੀਮ ਵੱਲੋਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਦਰਸ਼ਕ ਵਸਦੇ ਨੇ ਉਹਨਾਂ ਸਭ ਨੂੰ ਅੱਜ ਦੇ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਖਾਲਸਾ ਸਾਜਨਾ ਦਿਵਸ ਆ, ਉਹਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਤੇ ਇੱਕ ਜਿਹੜੀ ਟੀਸ ਆ ਉਹ ਅਜੇ ਵੀ ਮਨਾਂ ਦੇ ਵਿੱਚ ਹੈ, ਕਿਉਂਕਿ ਜਲਿਆਂ ਵਾਲੇ ਬਾਗ ਦਾ ਜਿਹੜਾ ਹੋਇਆ ਸੀਗਾ ਵਰਤਾਂਤ, ਉਹ ਵੀ ਜਿਹੜੇ ਨੇ ਉਹ ਪੁਰਾਣੇ ਜ਼ਖਮਾਂ ਨੂੰ ਕੁਰੇਦ ਦਿੰਦਾ ਹੈ। ਸੋ ਅੱਜ ਦਾ ਦਿਨ ਬੜਾ ਕੁਝ ਸਮੇਟ ਕੇ ਬੈਠਾ ਹੈ ਆਪਣੇ ਆਪ ਦੇ ਵਿੱਚ। ਤੇ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਜੇਕਰ ਆਪਾਂ ਜਿਸ ਖਬਰ ਦੀ ਚਰਚਾ ਕਰੀਏ ਤਾਂ ਉਹ ਖਬਰ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ। ਪ੍ਰਧਾਨ ਸਾਹਿਬ ਸਾਬਕਾ ਹੋਏ ਕੁਝ ਸਮੇਂ ਲਈ ਤੇ ਮੁੜ ਪ੍ਰਧਾਨ ਬਣ ਗਏ। ਵਿਰੋਧੀਆਂ ਨੇ ਨਿਸ਼ਾਨੇ ਸਾਧੇ, ਕਹਿੰਦੇ ਜੀ ਉਹ ਤਾਂ ਕੁਝ ਰੁਝੇਵਿਆਂ ਕਰਕੇ ਛੁੱਟੀ ਤੇ ਚਲੇ ਗਏ ਸੀਗੇ ਤੇ ਹੁਣ ਉਹ ਦੁਬਾਰਾ ਆਪਣੀ ਕੁਰਸੀ ਤੇ ਆ ਗਏ ਨੇ। ਸੋ ਬੜੀਆਂ ਚਰਚਾਵਾਂ ਨੇ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਇਹਦੇ ਉੱਤੇ ਆਪਣੀ ਟਿੱਪਣੀ ਕੀਤੀ ਹੈ। ਮਤਲਬ ਸੁਖਬੀਰ ਸਿੰਘ ਬਾਦਲ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹਦੇ ਤੇ ਵਿਰੋਧੀ ਇਲਜ਼ਾਮ ਲਾਉਂਦੇ ਨੇ ਕਿ ਇਹ ਤਾਂ ਇੱਕ ਪਰਿਵਾਰ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਉਹਨਾਂ ਨੇ ਅਸਤੀਫਾ ਦੇਣਾ ਹੀ ਕਿਉਂ ਸੀ? ਸਿਰਫ ਇੱਕ ਫਾਰਮੈਲਿਟੀ ਸੀ, ਕਿਉਂਕਿ ਜਥੇਦਾਰ ਸਾਹਿਬ ਨੇ ਕਹਿਤਾ ਸੀ ਕਿ ਸਾਰੇ ਅਸਤੀਫਾ ਦੇ ਕੇ ਆਓ। ਖੈਰ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰਦੇ ਹੋ, ਕਹਿੰਦੇ ਵੀ ਡੈਲੀਗੇਟਾਂ ਨੇ ਮੈਂ ਚੁਣ ਦਿੰਦਾ ਤੇ ਫਿਰ ਤੁਸੀਂ ਮੈਨੂੰ ਚੁਣਦੇ ਹੋ, ਇਹ ਤਾਂ ਉੱਤਰ ਕਾਟੋ ਮੈਂ ਚੜ੍ਹਾਂ। ਇੱਥੋਂ ਤੱਕ ਵੀ ਤੰਜ ਕੱਸਤਾ ਕਿ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਉਹਨਾਂ ਦਾ ਸੁਪੁੱਤਰ ਅਨੰਤਵੀਰ ਸਿੰਘ ਵੀ ਤਿਆਰ ਹੈ। ਭਾਵ ਇਹ ਪ੍ਰਧਾਨਗੀ ਹੈ ਜਿਹੜੀ ਉਹ ਘਰ ਤੋਂ ਬਾਹਰ ਨਹੀਂ ਜਾਣੀ, ਘਰ 'ਚ ਹੀ ਰਹਿਣੀ ਹੈ। ਚਲੋ ਖੈਰ, ਇੱਕ ਫੈਸਲਾ ਹੋਇਆ। ਇਹ ਕਹਿੰਦੇ ਕੀ ਨੇ? ਕਹਿੰਦੇ ਜੀ ਵੀਹ ਜਨਵਰੀ ਤੋਂ ਭਰਤੀ ਖੁੱਲ੍ਹੀ ਸੀ ਤੇ ਵੀਹ ਫਰਵਰੀ ਨੂੰ ਬੰਦ ਹੋ ਗਈ। ਇਹਨਾਂ ਨੂੰ ਕੋਈ ਪੁੱਛੇ ਕਿ ਤੁਹਾਡੇ ਕਈ ਆਗੂ ਤਾਂ ਮਗਰੋਂ ਵੀ ਕਹੀ ਜਾਂਦੇ ਸੀ ਕਿ ਤੁਸੀਂ ਸਾਤੋਂ ਕਾਪੀਆਂ ਲੈ ਜਾਓ। ਕਿੱਥੇ ਭਰਤੀ ਹੋਈ ਹੈ ਕਿਸੇ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਖੈਰ, ਅਕਾਲੀ ਦਲ ਇੱਕ ਨਹੀਂ ਰਿਹਾ, ਇਹ ਦਲਾਂ ਦੇ ਦਲ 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 ਬਣ ਗਏ ਨੇ। ਤੇ ਉਸ ਇੱਕ ਦਲ ਦਾ, ਅਕਾਲੀ ਦਲ ਬਾਦਲ ਦਾ ਪ੍ਰਧਾਨ ਕੱਲ੍ਹ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਮੁੜ ਕੇ ਚੁਣ ਲਿਆ। ਇਹ ਕੋਈ ਨਵੀਂ ਚੀਜ਼ ਨਹੀਂ ਹੋਈ, ਦੁਨੀਆ ਨੂੰ ਪਹਿਲਾਂ ਹੀ ਪਤਾ ਸੀ ਕੀ ਹੋਣਾ ਹੈ।
ਹੂੰ
ਸੋ ਜਿਹੜੀ ਚੀਜ਼ ਦਾ ਪਹਿਲਾਂ ਹੀ ਪਤਾ ਹੋਵੇ ਵੀ ਆਹੀ ਹੋਣਾ ਹੈ, ਉਹ ਤੇ ਕੋਈ ਅਚੰਭਾ ਨਹੀਂ। ਤੇ ਜਿਹੜੇ ਪ੍ਰਧਾਨ ਜੀ ਦੇ ਪੱਖੀ ਸੀ, ਇਸੇ ਕਰਕੇ ਉੱਥੇ ਵਿਅਕਤੀਗਤ ਨਾਅਰੇ ਲੱਗੇ। ਇਸੇ ਕਰਕੇ ਮੈਂ ਜਿੰਨਾ ਕੁ ਸੁਣਿਆ ਮਾਹਰਾਂ ਤੋਂ ਕਿ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਕਿਸੇ ਵਿਅਕਤੀਗਤ ਬੰਦੇ ਦੇ ਨਾਅਰੇ ਨਹੀਂ ਲੱਗਦੇ। ਉਹ ਕਹਿੰਦੇ ਜੀ ਇਹ ਤਾਂ ਪ੍ਰਬੰਧਕੀ ਕੰਪਲੈਕਸ ਦਾ ਹਿੱਸਾ, ਦਰਬਾਰ ਸਾਹਿਬ ਦਾ ਤਾਂ ਹਿੱਸਾ ਹੀ ਨਹੀਂ। ਆਪਣੇ ਮੁਤਾਬਕ ਸਮੇਂ-ਸਮੇਂ ਸਿਰ ਇਹ ਸਿਸਟਮ ਨੂੰ ਬਦਲ ਵੀ ਲੈਂਦੇ ਆ, ਅੱਗੇ ਵੀ ਤੋਰ ਲੈਂਦੇ ਆ, ਕੁਝ ਨਹੀਂ ਕਹਿ ਸਕਦੇ। ਸੋ ਉਧਰ ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤਾ ਕਿ ਜੀ ਅਸਲ ਦੇ ਵਿੱਚ ਇਹ ਭਗੌੜਾ ਦਲ ਹੈ, ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਚੁੱਕਿਆ ਹੈ। ਭਗੌੜੇ ਦਲ ਨੇ ਆਪਣਾ ਪ੍ਰਧਾਨ ਚੁਣ ਲਿਆ, ਇਹਨਾਂ ਨੇ ਤਾਂ ਅਕਾਲ ਤਖਤ ਸਾਹਿਬ ਦੀ ਗੱਲ ਹੀ ਨਹੀਂ ਮੰਨੀ। ਸੋ ਇਸ ਕਰਕੇ ਕੋਈ ਅਚੰਭਾ ਨਹੀਂ। ਜਿਹੜੇ ਵਿਰੋਧੀ ਧਿਰ ਨੇ, ਖਾਸ ਕਰ ਪੰਜਾਬ ਸਰਕਾਰ, ਉਹਨਾਂ ਦੇ ਆਗੂ ਨੇ ਕੁਛ, ਨੀਲ ਗਰਗ ਨੇ, ਹਰਪਾਲ ਸਿੰਘ ਚੀਮਾ ਸਾਹਿਬ ਨੇ, ਇਸੇ ਤਰ੍ਹਾਂ ਮਾਲਵਿੰਦਰ ਕੰਗ ਨੇ, ਉਧਰੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ।
ਹੂੰ ਹੂੰ ਹੂੰ
ਉਹਨਾਂ ਨੇ ਤਾਂ ਇਹ ਕਿਹਾ ਕਿ ਛੁੱਟੀ ਤੇ ਗਏ ਸੀ ਥੋੜ੍ਹਾ ਜਿਹਾ ਤੇ ਵਾਪਸ ਆ ਗਏ। ਪਤਾ ਹੀ ਹੈ ਕਿ ਪਰਿਵਾਰ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਹੈ ਤੇ ਸੀਓ ਪ੍ਰਧਾਨ ਨਹੀਂ, ਸੀਓ ਹੈ।
ਹੂੰ ਹੂੰ
ਸੀਓ ਪਹਿਲਾਂ ਵੀ ਉਹੀ ਸੀ, ਹੁਣ ਵੀ ਉਹੀ ਹੈ, ਨਵਾਂ ਕੀ ਹੋ ਗਿਆ?
ਤੇ ਇਹਨਾਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਹੈ, ਇਹ ਕਹਿੰਦੇ ਜੀ ਜਿਹੜਾ ਨੂੰ ਮਰਜ਼ੀ ਬਣਾਈ ਜਾਓ, ਇਹਨਾਂ ਨੂੰ ਬਿਲਕੁਲ ਵੀ ਸੰਗਤ ਤੋਂ ਪ੍ਰਵਾਨਿਤ ਨਹੀਂ ਹੈਗੇ।
ਹੂੰ
ਜਦ ਤੱਕ ਕੋਈ ਚੀਜ਼ ਸੰਗਤ ਤੋਂ ਪ੍ਰਵਾਨਿਤ ਨਾ ਹੋਵੇ, ਉਦੋਂ ਫਿਰ ਉਹਦਾ ਨੁਕਸਾਨ ਹੋ ਹੀ ਜਾਂਦਾ ਹੁੰਦਾ। ਸੋ ਇਹਨਾਂ ਨੇ ਹੁਣ ਆਪਣਾ ਪ੍ਰਧਾਨ ਸੁਖਬੀਰ ਸਿੰਘ ਨੂੰ ਚੁਣ ਲਿਆ ਤੇ ਉੱਥੇ ਵਧਾਈਆਂ ਵਧੂਈਆਂ ਵੀ ਦੇ ਆਏ।
ਹੂੰ
ਪਰ ਇਹ ਗੱਲ ਬਹੁਤ ਹੈਰਾਨੀਜਨਕ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉੱਥੇ ਹੈ ਨਹੀਂ ਸੀ।
ਹੂੰ
ਤੇ ਜਿਹੜੀ ਮਜੀਠੀਆ ਸਾਹਿਬ ਨੇ ਭਾਸ਼ਣ ਦਿੱਤਾ ਹੈ, ਇੱਕ ਪਾਸੇ ਕਾਰਜਕਾਰੀ ਪ੍ਰਧਾਨ ਸਾਹਿਬ ਸਿੱਧਾ ਪੁੱਛਿਆ ਕਿ ਉਹ ਛੁਰਾ ਜਿਹੜਾ ਮੈਂ ਪਿੱਠ 'ਚ ਮਾਰਿਆ ਹੈ, ਉਹ ਪ੍ਰੈਸ ਨੋਟ ਕਿਹਨੇ ਬਣਾਇਆ ਸੀ? ਸਾਰੀ ਦੁਨੀਆ ਨੂੰ ਪਤਾ ਕਿ ਪ੍ਰੈਸ ਨੋਟ ਬਣਦਾ ਕੌਣ ਬਣਾਉਂਦਾ ਹੈ।
ਹੂੰ
ਸੋ ਕੱਲ੍ਹ ਵਾਲਾ ਜਿਹੜਾ ਐਪੀਸੋਡ ਸੀ ਉਹ ਇਹਨਾਂ ਦਾ ਗਿਣਿਆ ਮਿਥਿਆ ਸੀ। ਉਹਦੇ ਮੁਤਾਬਕ ਜਿਹੜੇ ਇਹਨਾਂ ਦੇ ਆਗੂ ਆ, ਉਹਨਾਂ ਨੇ ਸੁਖਬੀਰ ਸਿੰਘ ਨੂੰ ਫਿਰ ਵਧਾਈਆਂ ਵੀ ਵੱਡੇ ਪੱਧਰ ਦੇ ਉੱਤੇ ਆਪਣੇ ਤੌਰ ਤੇ ਜਾ ਕੇ ਦੇ ਦਿੱਤੀਆਂ ਨੇ।
ਜੀ। ਢਿੱਲੋਂ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਇੱਕ ਇੱਕ ਕਰਕੇ ਪੰਜਾਬ ਲਿਆਂਦੇ ਗਏ ਨੇ, ਐਨ ਐਸ ਏ ਖਤਮ ਹੋ ਚੁੱਕਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਲੱਗਿਆ ਐਨ ਐਸ ਏ ਵੀ ਕਹਿੰਦੇ ਸਮਾਪਤ ਹੋ ਜਾਣਾ ਤੇ ਉਹਨਾਂ ਨੂੰ ਵੀ ਪੰਜਾਬ ਲਿਆਂਦਾ ਜਾਵੇਗਾ। ਵੱਖ-ਵੱਖ ਸਾਥੀਆਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ, ਕਈਆਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਪਪਲਪ੍ਰੀਤ ਸਿੰਘ ਵੀ ਕਾਫੀ ਚਰਚਾ ਦੇ ਵਿੱਚ ਆਇਆ ਸੀਗਾ, ਉਹਨੂੰ ਵੀ ਡਿਬਰੂਗੜ੍ਹ ਤੋਂ ਪੰਜਾਬ ਪੁਲਿਸ ਵਾਪਸ ਲੈ ਆਈ ਹੈ।
ਬਿਲਕੁਲ ਉਹਨੂੰ ਇਸ ਵੇਲੇ ਉਹ ਅਜਨਾਲਾ ਥਾਣੇ ਦੀ ਪੁਲਿਸ ਕੋਲ ਰਿਮਾਂਡ ਤੇ ਹੈ।
ਹੂੰ
ਸੋ ਪੰਜ ਦਿਨ ਦਾ ਉਹਦਾ ਜਿਹੜਾ ਰਿਮਾਂਡ ਪੁਲਿਸ ਦਾ ਮਿਲਿਆ ਸੀ, ਰਿਮਾਂਡ ਪੂਰਾ ਹੋਣ ਤੋਂ ਬਾਅਦ ਦੁਬਾਰਾ ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਹੂੰ
ਅੱਗੇ ਕਿੰਨਾ ਮਿਲਦਾ ਪਤਾ ਨਹੀਂ, ਕਿਉਂਕਿ ਐਨ ਐਸ ਏ ਹਟ ਚੁੱਕਿਆ।
ਜੀ।
ਬਾਈ ਜਾਂ ਤੇਈ ਅਪ੍ਰੈਲ ਤੱਕ ਜਿਵੇਂ ਬਾਕੀਆਂ ਤੇ ਹਟ ਗਿਆ ਤੇ ਅੰਮ੍ਰਿਤਪਾਲ ਸਿੰਘ ਤੇ ਵੀ ਹਟ ਸਕਦਾ। ਜੇ ਅੰਮ੍ਰਿਤਪਾਲ ਸਿੰਘ ਤੇ ਵੀ ਐਨ ਐਸ ਏ ਹਟ ਗਿਆ ਤਾਂ ਉਹਨੂੰ ਵੀ ਅਜਨਾਲਾ ਪੁਲਿਸ ਲੈ ਕੇ ਆਵੇਗੀ, ਕਿਉਂਕਿ ਮੇਨ ਪਰਚਾ ਅਜਨਾਲਾ ਪੁਲਿਸ ਦਾ ਦਰਜ ਕੀਤਾ ਹੋਇਆ ਹੈ। ਦੇਖਦੇ ਹਾਂ। ਸੋ ਧਰਵਿੰਦਰ ਜੀ, ਜਿਨ੍ਹਾਂ ਦੇ ਉੱਤੇ ਐਨ ਐਸ ਏ ਲੱਗਿਆ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਇੱਕ ਇੱਕ ਕਰਕੇ ਵਾਪਸ ਲਿਆ ਜਾ ਰਿਹਾ ਹੈ ਤੇ ਅੱਗੇ ਫਿਰ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਕੇਸ ਚੱਲਣਗੇ। ਅੱਗੇ ਅਦਾਲਤਾਂ ਦੀ ਮਰਜ਼ੀ ਹੈ, ਉਹਨਾਂ ਨੂੰ ਜ਼ਮਾਨਤ ਦਿੰਦੇ ਆ ਕਿ ਨਹੀਂ ਦਿੰਦੇ।
ਜਿਹੜੇ ਪੰਜਾਬ ਦੇ ਵਿੱਚ ਕੇਸ ਦਰਜ ਨੇ ਉਹ ਇੰਨੇ ਵੀ ਸਖਤ ਨਹੀਂ ਹੈਗੇ ਕਾਨੂੰਨ। ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਮਿਲ ਸਕਦੀ ਹੈ ਕਿਉਂਕਿ ਉਹ ਮੈਂਬਰ ਪਾਰਲੀਮੈਂਟ ਵੀ ਹੈ, ਲੋਕਾਂ ਦੇ ਨੁਮਾਇੰਦੇ ਨੇ। ਜੀ
ਜੀ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਤਹਵਰ ਰਾਣਾ, ਜਿਹਨੂੰ ਮਾਸਟਰਮਾਈਂਡ ਦੱਸਿਆ ਜਾਂਦਾ ਹੈ ਛੱਬੀ ਗਿਆਰਾਂ ਮੁੰਬਈ ਹਮਲਿਆਂ ਦਾ, ਤਾਂ ਉਹ ਵੀ ਯੂ ਐਸ ਦੇ ਵਿੱਚ ਸੀਗਾ, ਉਹਨੂੰ ਵਾਪਸ ਲਿਆਂਦਾ ਗਿਆ। ਭਾਰਤੀ ਏਜੰਸੀਆਂ ਤੇ ਪੁਲਿਸ ਉਹਨੂੰ ਵਾਪਸ ਲਿਆਈ ਹੈ ਤੇ ਉਹ ਵੀ ਐਨ ਆਈ ਏ ਤੇ ਰਾਅ ਦੇ ਸਵਾਲਾਂ ਦਾ ਸਾਹਮਣਾ ਕਰ ਰਿਹਾ ਹੈ।
ਬਿਲਕੁਲ ਜੀ, ਦਿੱਲੀ ਦੇ ਵਿੱਚ ਲਿਆਂਦਾ ਗਿਆ, ਦਿੱਲੀ ਦੀ ਅਦਾਲਤ ਦੇ ਵਿੱਚ ਉਹਨੂੰ ਪੇਸ਼ ਕੀਤਾ।
ਹੂੰ
ਅਠਾਰਾਂ ਦਿਨਾਂ ਦਾ ਉਹਦਾ ਰਿਮਾਂਡ ਮਿਲਿਆ ਹੋਇਆ ਹੈ।
ਹੂੰ
ਅਠਾਰਾਂ ਦਿਨ ਜਿਹੜੀ N I A, National Investigation Agency ਤੇ ਰਾ, ਇਹਨਾਂ ਦੋਨਾਂ ਨੇ ਮਿਲ ਕੇ ਉਹ ਤੋਂ ਪੁੱਛਗਿੱਛ ਹੋ ਰਹੀ ਹੈ, ਉਹਨੂੰ ਗ੍ਰਿਲ ਕੀਤਾ ਜਾ ਰਿਹਾ ਹੈ। ਸੋ ਤਰਵਿੰਦਰ ਸਿੰਘ, ਇਹਦੇ ਵਿੱਚ ਮੈਂ ਸਮਝਦਾ ਕਿ ਜਿਹੜਾ ਦੋ ਹਜ਼ਾਰ ਅੱਠ ਦੇ ਵਿੱਚ ਛੱਬੀ ਗਿਆਰਾਂ ਮੁੰਬਈ ਦਾ ਹਮਲਾ ਹੋਇਆ ਸੀ ਅੱਤਵਾਦੀਆਂ ਦਾ, ਜਿਹਦੇ ਬਾਰੇ ਕਈ ਤਾਂ ਮਾਰੇ ਗਏ ਸੀ, ਇੱਕ ਪਾਕਿਸਤਾਨੀ ਅੱਤਵਾਦੀ ਜਿਹੜਾ ਸੀ ਅਬਦੁਲ ਕਸਾਬ, ਉਹਨੂੰ ਪਹਿਲਾਂ ਪਾਕਿਸਤਾਨ ਨੇ ਮੰਨਣ ਤੋਂ ਇਨਕਾਰ ਕਰਤਾ, ਬਾਅਦ ਦੇ ਵਿੱਚ ਮੰਨੇ ਕਿ ਹਾਂ ਸਾਡੇ ਫਰੀਦਕੋਟ ਦਾ ਰਹਿਣ ਵਾਲਾ ਹੈ, ਜ਼ਿਲ੍ਹੇ ਦਾ। ਉਹ ਸਾਰਾ ਕੇਸ ਬਹੁਤ ਪੁਰਾਣਾ ਹੈ। ਤਹੱਵਰ ਰਾਣਾ ਬਾਰੇ ਦੋਸ਼ ਹੈ ਕਿ ਸਾਰਾ ਕਰਤਾ ਧਰਤਾ ਸਾਜ਼ਿਸ਼ ਦਾ ਤਹੱਵਰ ਰਾਣਾ ਸੀ। ਇਹੋ ਜਿਹੇ ਮਾਮਲਿਆਂ ਦੇ ਵਿੱਚ ਜਿੱਥੇ ਸੁਰੱਖਿਆ ਦਾ ਮਾਮਲਾ ਆ ਜੇ ਧਰਮਿੰਦਰ,
ਹੂੰ
ਅਦਾਲਤਾਂ ਸਖਤ ਤੋਂ ਸਖਤ ਸਜ਼ਾ ਦੇਣ, ਕਿਉਂਕਿ ਉਹਨੂੰ ਜਿਹੜਾ ਅਜਮਲ ਕਸਾਬ ਨੂੰ ਵੀ ਤਾਂ ਫਾਂਸੀ ਦਿੱਤੀ ਗਈ ਸੀ ਨਾ, ਬਾਕੀ ਤਾਂ ਮਾਰੇ ਗਏ ਸੀ, ਤਾਂ ਤਹੱਵਰ ਰਾਣਾ ਦੇ ਉੱਤੇ ਵੀ ਸਖਤ ਸਜ਼ਾ ਜਿਹੜੀ ਹੈ ਇਹਨੂੰ ਦਿੱਤੀ ਜਾ ਸਕਦੀ ਹੈ।
ਹੂੰ
ਇਹ ਅਦਾਲਤ ਤੇ ਨਿਰਭਰ ਕਰਦਾ ਕਿ ਇਹਨੂੰ ਫਾਂਸੀ ਦੇਣੀ ਹੈ ਜਾਂ ਤਾਂ ਉਮਰ ਇਹਨੂੰ ਜੇਲ੍ਹ ਦੇ ਵਿੱਚ ਰੱਖਣਾ, ਇਹ ਤਾਂ ਅਦਾਲਤ ਤੇ ਨਿਰਭਰ ਕਰੇਗਾ। ਹਾਲ ਤੱਕ ਕੇਸ ਮੁੱਢਲੀ ਸਟੇਜ ਤੇ ਹੈ।
ਜੀ ਢਿੱਲੋਂ ਸਾਹਿਬ, Colonel ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਅਪਡੇਟਸ ਆਈਆਂ, ਪੁਲਿਸ ਮੁਲਾਜ਼ਮ ਨੇ, ਅਧਿਕਾਰੀ ਨੇ ਉਹ ਕੋਰਟ ਦਾ ਰੁਖ ਵੀ ਕਰਦੇ ਨਜ਼ਰ ਆਏ ਤੇ ਇਹਦੇ ਵਿੱਚ ਜਿਹੜੀ Chandigarh Police ਨੂੰ ਜਾਂਚ ਸੌਂਪੀ ਗਈ ਆ, ਉਹਨਾਂ ਨੇ ਇੱਕ ਸਿੱਟ ਦਾ ਗਠਨ ਵੀ ਕਰ ਦਿੱਤਾ। ਇਹਦੇ ਵਿੱਚ ਚਾਰ ਮੈਂਬਰ ਨੇ ਤੇ ਜਾਣਕਾਰੀ ਇਹ ਵੀ ਹੈ ਕਿ ਕੁਝ ਮੈਂਬਰ ਇਸ ਸਿੱਟ ਦੇ ਵਿੱਚ ਵਧਾਏ ਵੀ ਗਏ ਨੇ। ਉਹ ਕਿੰਨੇ ਕੁ ਵਧਾਏ ਨੇ, ਕਿਸ ਤਰ੍ਹਾਂ ਵਧਾਏ ਨੇ, ਉਹ ਅਜੇ ਪੂਰੀ ਪੁਸ਼ਟੀ ਨਹੀਂ ਹੋਈ, ਪਰ ਕਹਿੰਦੇ ਜੀ ਚਾਰ ਤੋਂ ਮੈਂਬਰ ਜ਼ਰੂਰ ਉਹਦੇ ਵਿੱਚ ਵੱਧ ਗਏ ਨੇ, ਜਿਹੜੇ ਹੁਣ ਪਟਿਆਲਾ ਦੇ ਵਿੱਚ ਵੀ ਜਾਂਚ ਕਰਨਗੇ, ਪੁੱਛਗਿੱਛ ਹੋਵੇਗੀ, ਦੁਬਾਰਾ ਗਵਾਹੀਆਂ ਦਰਜ ਕੀਤੀਆਂ ਜਾਣਗੀਆਂ, ਬਿਆਨ ਦਰਜ ਕੀਤੇ ਜਾਣਗੇ ਤੇ Colonel ਬਾਠ ਨੂੰ ਕਹਿੰਦੇ ਜੀ ਇਨਸਾਫ ਦਿਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਤਰਵਿੰਦਰ ਜੀ, ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਦੇ ਉੱਤੇ
ਹੂੰ
ਉਹਨਾਂ ਨੇ ਇਹ ਜਾਂਚ ਜਿਹੜੀ ਹੈ Chandigarh Police ਨੂੰ ਸੌਂਪਤੀ ਸੀ। ਹਾਈ ਕੋਰਟ ਨੇ ਆਦੇਸ਼ ਦਿੱਤੇ ਸੀ ਕਿ ਇਹਦੇ ਵਿੱਚ ਪੰਜਾਬ ਨਾਲ ਸੰਬੰਧਿਤ ਕੋਈ ਜਿਹਦਾ ਪਿਛੋਕੜ ਪੰਜਾਬ ਹੋਵੇ ਉਹਨੂੰ ਨਹੀਂ ਲਾਉਣਾ।
ਹੂੰ
ਤਾਂ ਇੱਕ ਆਈਪੀਐਸ ਅਧਿਕਾਰੀ ਨੇ, ਸੁਪਰਡੈਂਟ ਪੁਲਿਸ ਮਨਜੀਤ ਛੋਰੇਨ, ਉਹ ਇਹਦੇ ਮੁਖੀ ਨੇ, ਉਹਨਾਂ ਦੇ ਨਾਲ ਪਹਿਲਾਂ ਤਿੰਨ ਮੈਂਬਰ ਲਾਏ ਸੀ।
ਹੂੰ ਹੂੰ
ਕਹਿੰਦੇ ਆ ਕਿ ਜਾਂਚ ਟੀਮ ਨੇ ਮੰਗ ਕੀਤੀ ਕਿ ਸਾਨੂੰ ਕੁਝ ਹੋਰ ਕਰਮਚਾਰੀ ਦਿੱਤੇ ਜਾਣ।
ਹੂੰ
ਅਧਿਕਾਰਤ ਤੌਰ ਤੇ ਪੁਸ਼ਟੀ ਤਾਂ ਨਹੀਂ ਹੋਈ ਅਜੇ ਕਿ ਕਿਹੜੇ ਕਿਹੜੇ ਮੈਂਬਰ ਆ ਤੇ ਕਿੰਨੇ ਇਹ ਚ ਪਾਤੇ। ਅਦਰਵਾਈਜ਼
ਹੂੰ
ਜਿਹੜੀ ਚਾਰ ਮੈਂਬਰੀ ਟੀਮ ਸੀ ਉਹਦੇ ਵਿੱਚ ਇੱਕ ਡੀਐਸਪੀ, ਇੱਕ ਇੰਸਪੈਕਟਰ ਤੇ ਇੱਕ ਸਬ ਇੰਸਪੈਕਟਰ। ਹੋ ਸਕਦਾ ਉਹਨਾਂ ਨੇ ਕੋਈ ਹੇਠਲੇ ਪੱਧਰ ਦੇ ਕਰਮਚਾਰੀ ਲੈ ਲਏ ਹੋਣ, ਕਿਉਂਕਿ ਜ਼ਰੂਰੀ ਥੋੜੀ ਹੈ ਕਿ ਥਾਣੇਦਾਰਾਂ ਨੂੰ ਟਾਈਪ ਕਰਨੀ ਆਉਂਦੀ ਹੈ।
ਹੂੰ ਹੂੰ
ਉਸ ਤਰ੍ਹਾਂ ਦੇ ਕਰਮਚਾਰੀ ਲਏ ਜਾ ਸਕਦੇ ਜਿਹੜੇ ਬਿਆਨ ਕਲਮਬੰਦ ਕਰਨ, ਕਿ ਜੀ ਇਹ ਕੰਪਿਊਟਰ ਦੇ ਉੱਤੇ ਬਿਆਨ ਕਲਮਬੰਦ ਕਰ ਸਕਦੇ ਆ।
ਹੂੰ
ਲੇਕਿਨ ਟਾਈਮ ਇਹਨਾਂ ਨੂੰ ਚਾਰ ਮਹੀਨੇ ਹੈ। ਚਾਰ ਮਹੀਨਿਆਂ ਦੇ ਵਿੱਚ ਇਹਨਾਂ ਨੇ ਸਾਰੀ ਤਫਤੀਸ਼ ਮੁਕੰਮਲ ਕਰਕੇ ਉਹਦੀ ਰਿਪੋਰਟ ਹੈ ਜਿਹੜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੌਂਪਣੀ ਹੈ। ਜੀ।
ਜੀ। ਪੰਜਾਬ ਦੇ ਬੀਜੇਪੀ ਲੀਡਰ ਮਨੋਰੰਜਨ ਕਾਲੀਆ ਦੀ ਰਿਹਾਇਸ਼ ਦੇ ਉੱਤੇ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ। ਇਸ ਹਮਲੇ ਦੇ ਮੁੱਖ ਦੋਸ਼ੀ ਨੂੰ ਵੀ ਕਹਿੰਦੇ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ ਦਿੱਲੀ ਤੋਂ। ਏਜੰਸੀਆਂ ਨੇ ਇਹਦੀ ਜਾਂਚ ਕੀਤੀ, ਕਾਫੀ ਕੁਝ ਇਸ ਮਾਮਲੇ ਦੇ ਵਿੱਚ ਅਪਡੇਟਸ ਆਉਂਦੀਆਂ ਨਜ਼ਰ ਆਈਆਂ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਪੰਜਾਬ ਦੀ ਪੁਲਿਸ ਹੈ ਉਹ ਦੁਨੀਆ ਦੀਆਂ, ਦੇਸ਼ ਦੀਆਂ ਪੁਲਿਸਾਂ ਦੇ ਵਿੱਚੋਂ ਮਹੱਤਵਪੂਰਨ, ਸ਼ਾਨਦਾਰ ਉਹਨਾਂ ਦਾ ਕੰਮ ਆ। ਕਹਿੰਦੇ ਸਾਰੇ ਮੁਲਾਜ਼ਮ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਸ ਪੂਰੀ ਗੁੱਥੀ ਨੂੰ ਸੁਲਝਾ ਲਿਆ ਹੈ।
ਦੇਖੋ, ਇੱਕ ਬੰਦਾ ਹੈਗਾ ਜੀ ਅਮਰੋਹਾ ਵਾਸੀ ਸਈਦਲ ਅਮੀਨ,
ਹੂੰ
ਇਹ ਯੂਪੀ ਦਾ ਖੇਤਰ ਹੈਗਾ, ਮੁਹੱਲਾ ਹੈਗਾ ਕਟੜਾ ਬਖਤਾਵਰ,
ਹੂੰ
ਉੱਥੋਂ ਦਾ ਰਹਿਣ ਵਾਲਾ ਹੈ। ਪਹਿਲੇ ਦਿਨ ਤੋਂ ਹੀ ਇਹਦੀਆਂ ਸੀਸੀਟੀਵੀ ਕੈਮਰਾ ਤਸਵੀਰਾਂ ਆ ਗਈਆਂ ਸੀ ਕਿ ਜਲੰਧਰ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ ਤਿੰਨ ਤੋਂ ਇਹ ਦਿੱਲੀ ਵਾਸਤੇ ਰੇਲ ਗੱਡੀ ਦੇ ਵਿੱਚ ਬੈਠਿਆ।
ਹੂੰ ਹੂੰ
ਤਾਂ ਸਾਨੂੰ ਪਤਾ ਕਿ ਜਿਹੜਾ ਦਿੱਲੀ ਦਾ ਵਿਸ਼ੇਸ਼ ਸੈੱਲ ਆ ਨਾ, ਉਹਦੇ ਵਿੱਚ ਬਹੁਤ ਹੀ ਤੀਖਣ ਬੁੱਧੀ ਵਾਲੇ ਕਰਮਚਾਰੀ ਅਧਿਕਾਰੀ ਕੰਮ ਕਰਦੇ ਆ, ਉਹ ਉੱਥੇ ਕੰਮ ਕਰਦੇ। ਸੋ ਉਹਨਾਂ ਨੇ ਨਾਲ ਰਲ ਕੇ, ਨਾਲ ਦਿੱਲੀ ਦੀ ਪੁਲਿਸ ਲੱਗ ਗਈ, ਕੁਝ ਹੋਰ ਏਜੰਸੀਆਂ, ਇਹਨੂੰ ਅਮੀਨ ਨੂੰ ਗ੍ਰਿਫਤਾਰ ਕਰ ਲਿਆ।
ਸੋ ਜਿਹੜਾ ਮੇਜਰ ਮੁੱਖ ਸਾਜ਼ਿਸ਼ ਘੜਤਾ ਹੈ ਇਹ ਹੈਂਡ ਗ੍ਰਨੇਡ ਮਾਮਲੇ ਦਾ, ਅਜੇ ਤੱਕ ਇਹ ਨਹੀਂ ਪਤਾ ਲੱਗਿਆ। ਜਿਹੜਾ ਕਹਿੰਦੇ ਅਸੀਂ ਜਾਂਚ ਕਰਦੇ ਹਾਂ ਕਿ ਇਹਦਾ ਕੋਈ ਸੰਬੰਧ ਬੱਬਰ ਖਾਲਸਾ ਨਾਲ ਹੈਗਾ ਜਾਂ ਨਹੀਂ, ਕੀ ਗੁਆਂਢੀ ਮੁਲਕ ਦੀ ਜਿਹੜੀ ਵਿਸ਼ੇਸ਼ ਖੁਫੀਆ ਟੀਮ ਹੈ I S I, ਉਹਦਾ ਵੀ ਕੋਈ ਇਹਦੇ ਵਿੱਚ ਭੂਮਿਕਾ ਹੈ।
ਹੂੰ
ਉਹਨਾਂ ਦੇ ਕਹਿਣ ਦੇ ਮੁਤਾਬਕ ਉਹਦਾ ਨਿਰੀਖਣ, ਉਹਦੀ ਪੜਤਾਲ ਇਹ ਲਗਾਤਾਰਤਾ ਦੇ ਵਿੱਚ ਕਰ ਰਹੇ ਨੇ।
ਹੂੰ
ਖੈਰ, ਮਨੋਰੰਜਨ ਕਾਲੀਆ ਇੱਕ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਨੇ ਤੇ ਲੋਕ ਕਈ ਤਰ੍ਹਾਂ ਦੇ ਸਵਾਲ ਵੀ ਚੱਕ ਰਹੇ ਨੇ ਜਿਹੜੇ ਕਥਿਤ ਰੂਪ ਦੇ ਵਿੱਚ ਫੜੇ ਜਾ ਰਹੇ ਨੇ। ਉਹਨਾਂ ਦੇ ਧਰਮ ਜਾਂ ਉਹਨਾਂ ਦੇ ਹੋਰ, ਅਪਰਾਧੀ ਤਾਂ ਅਪਰਾਧੀ ਹੈ, ਉਹ ਕਿਸੇ ਧਰਮ ਦਾ ਨਹੀਂ ਹੁੰਦਾ, ਕਿਸੇ ਜਾਤ ਦਾ ਨਹੀਂ ਹੁੰਦਾ, ਉਹਦਾ ਧਰਮ ਤਾਂ ਅਪਰਾਧ ਹੈ ਤੇ ਅਪਰਾਧੀ ਨੂੰ ਕਿਸੇ ਧਰਮ ਜਾਂ ਜਾਤ ਪਾਤ ਨਾਲ ਨਹੀਂ ਜੋੜ ਕੇ ਦੇਖਣਾ ਚਾਹੀਦਾ। ਅਪਰਾਧੀ ਅਪਰਾਧੀ ਹੈ, ਜੇ ਉਹਨੇ ਅਪਰਾਧ ਕੀਤਾ ਤਾਂ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲਣੀ ਵੀ ਚਾਹੀਦੀ।
ਜੀ। ਢਿੱਲੋਂ ਸਾਹਿਬ, ਵਕਫ ਸੋਧ ਬਿੱਲ ਪੇਸ਼ ਹੋਇਆ, ਪਾਸ ਹੋਇਆ, ਰਾਸ਼ਟਰਪਤੀ ਸਾਹਿਬਾ ਦੀ ਮੋਹਰ ਵੀ ਲੱਗ ਗਈ ਤੇ ਕਾਨੂੰਨ ਦਾ ਰੂਪ ਧਾਰਨ ਕਰ ਗਿਆ, ਇਹਨੂੰ ਲਾਗੂ ਕਰਨ ਦੇ ਵੀ ਹੁਕਮ ਹੋ ਗਏ। ਪਰ ਕਈ ਸੂਬਿਆਂ ਦੇ ਵਿੱਚ ਇਹਨੂੰ ਲੈ ਕੇ ਵਿਰੋਧ ਚੱਲ ਰਿਹਾ ਹੈ, ਖਾਸ ਕਰ ਪੱਛਮੀ ਬੰਗਾਲ ਦੇ ਵਿੱਚ, ਕੋਲਕਾਤਾ ਦੇ ਵਿੱਚ ਇਹਦਾ ਕਾਫੀ ਵਿਰੋਧ ਕੀਤਾ ਜਾ ਰਿਹਾ। ਵਿਦਿਆਰਥੀ, ਹੋਰ ਜਥੇਬੰਦੀਆਂ ਨੇ ਜਿਹੜੀਆਂ ਉਹ ਸੜਕਾਂ ਤੇ ਉਤਰ ਆਈਆਂ ਨੇ ਤੇ ਮਮਤਾ ਬੈਨਰਜੀ ਨੇ ਤਾਂ ਸਿੱਧਾ ਕਹਿ ਦਿੱਤਾ ਕਿ ਅਸੀਂ ਇਹ ਆਪਣੇ ਸੂਬੇ ਦੇ ਵਿੱਚ ਲਾਗੂ ਨਹੀਂ ਕਰਾਂਗੇ। ਤੇ ਦੂਜੇ ਪਾਸੇ ਇਸ ਨੂੰ ਲੈ ਕੇ ਪਟੀਸ਼ਨਾਂ ਵੀ ਪੈਣੀਆਂ ਸ਼ੁਰੂ ਹੋ ਗਈਆਂ ਨੇ।
ਲਗਭਗ ਅੱਧੀ ਦਰਜਨ ਤੋਂ ਵੱਧ ਪਟੀਸ਼ਨਾਂ ਪੈ ਚੁੱਕੀਆਂ ਨੇ। ਮਮਤਾ ਬੈਨਰਜੀ ਨੇ ਕਹਿਤਾ ਕਿ ਅਸੀਂ ਤਾਂ ਲਾਗੂ ਕਰਦੇ ਨਹੀਂ।
ਹੂੰ
ਉੱਥੇ ਹਿੰਸਾ ਵੀ ਭੜਕੀ ਹੈ ਧਰਮਿੰਦਰ ਜੀ, ਇੱਕ ਪਿਓ ਪੁੱਤ ਦੀ ਮੌਤ ਵੀ ਹੋਈ ਹੈ।
ਹੂੰ
ਉੱਥੇ ਕਈ ਖੇਤਰਾਂ ਦੇ ਵਿੱਚ ਇਹਦੇ ਸ਼ਾਇਦ ਉਹ ਮੁਰਸ਼ਿਦਾਬਾਦ ਹੈ, ਉੱਥੇ ਕਿਹਾ ਗਿਆ ਕਿ ਨਾਲ ਕੇਂਦਰੀ ਬਲ ਵੀ ਤਾਇਨਾਤ ਕੀਤੇ ਜਾਣ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਦੇ ਉੱਥੋਂ ਦੇ ਪ੍ਰਧਾਨ ਨੇ ਤੇ ਕੇਂਦਰ ਦੇ ਵਿੱਚ ਵਜ਼ੀਰ ਨੇ ਮਿਸਟਰ ਸੁਕਾਤਾ,
ਹੂੰ
ਉਹਨਾਂ ਨੇ ਤਾਂ ਗਾਹਾਂ ਮਮਤਾ ਬੈਨਰਜੀ ਨੂੰ ਵੀ ਆੜੇ ਹੱਥੀਂ ਲੈ ਲਿਆ। ਉਹ ਕਹਿੰਦੇ ਗੁੰਡਾਗਰਦੀ ਨਹੀਂ ਚੱਲਣ ਦੇਣੀ। ਦੀਦੀ ਜੀ, ਜਿਹੜੀ ਗੁੰਡਾਗਰਦੀ ਤੁਸੀਂ ਕਥਿਤ ਰੂਪ ਦੇ ਵਿੱਚ ਪੱਛਮੀ ਬੰਗਾਲ 'ਚ ਕਰ ਰਹੇ ਹੋ, ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਹੋਏਗੀ।
ਹੂੰ
ਪਰ ਅਸੀਂ ਇਸ ਗੱਲ ਤੇ ਆ ਕਿ ਗੁੰਡਾਗਰਦੀ ਕਹਿ ਲਓ, ਕੁਛ ਕਹਿ ਲਓ, ਇਹ ਨਹੀਂ ਹੋਣਾ ਚਾਹੀਦਾ। ਅਮਨ ਸ਼ਾਂਤੀ ਨਾਲ ਹੀ ਸਾਰੇ ਮਸਲੇ ਦਾ ਹੱਲ ਕੀਤਾ ਜਾਣਾ ਚਾਹੀਦਾ।
ਜੀ।
ਢਿੱਲੋਂ ਸਾਹਿਬ, ਭੂਪੇਸ਼ ਬਘੇਲ ਨੇ ਪੰਜਾਬ ਦੇ ਵਿੱਚ ਮੋਰਚਾ ਸੰਭਾਲਿਆ ਹੋਇਆ ਹੈ। ਉਹਨਾਂ ਨੇ ਵੱਖ-ਵੱਖ ਆਗੂਆਂ ਦੇ ਨਾਲ ਮੁਲਾਕਾਤਾਂ ਕੀਤੀਆਂ, ਮੀਟਿੰਗਾਂ ਕੀਤੀਆਂ। ਇੱਕ ਤਾਂ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਆ, ਉਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਹੋਈ ਹੈ, ਪਰ ਜਿਹੜੀਆਂ ਦੂਰੀਆਂ ਨੇ ਉਹ ਘੱਟ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਲੀਡਰਾਂ ਦੇ ਵਿੱਚ ਇਕਜੁੱਟਤਾ ਦਿਖਾਉਣ ਵਾਸਤੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ, ਪਰ ਇਕਜੁੱਟਤਾ ਨਜ਼ਰ ਨਹੀਂ ਆ ਰਹੀ। ਭੂਪੇਸ਼ ਬਘੇਲ ਵੀ ਆਪਣਾ ਪੂਰਾ ਜ਼ੋਰ ਲਾ ਰਹੇ ਨੇ।
ਦੇਖੋ, ਜਿਹੜੇ ਕਈ ਸਿਆਸੀ ਪਾਰਟੀਆਂ ਨੇ ਜਿਨ੍ਹਾਂ ਦੇ ਵਿੱਚ ਵੱਖੋ ਵੱਖਰੇ ਸੁਰ ਅਲਾਪੇ ਜਾ ਰਹੇ ਨੇ,
ਹੂੰ
ਕਾਂਗਰਸ ਦੇ ਵਿੱਚ ਕੁਝ ਜ਼ਿਆਦਾ ਹੈ।
ਹੂੰ
ਇਹਨਾਂ ਨੇ ਮਿਹਨਤ ਨਹੀਂ ਕਰਨੀ, ਇਹਨਾਂ ਨੂੰ ਇਹ ਨਜ਼ਰ ਆਉਣ ਲੱਗ ਗਿਆ ਵੀ ਸਾਡਾ ਤਾਂ ਕੰਮ ਬਣ ਗਿਆ ਸਤਾਈ 'ਚ,
ਹੂੰ
ਤੇ ਖਾਸਿਆਂ ਨੇ ਜਿਵੇਂ ਕਿਸਾਨੀ ਅੰਦੋਲਨ ਵੇਲੇ ਚੱਲਦਾ ਸੀ ਨਾ ਕਿ ਕੁਝ ਕਿਸਾਨ ਤਾਂ ਦਿੱਲੀਓਂ ਤੁਰੇ ਆਉਂਦੇ, ਸਹਾਰਨਪੁਰ ਦਾ ਗੇੜਾ ਕੱਢਿਆ, ਅਚਕਨਾ ਸੰਭਾਲਿਆ ਉੱਥੋਂ,
ਹੂੰ ਹੂੰ
ਤੇ ਕਾਂਗਰਸੀ ਵੀ ਅਚਕਨਾ ਖਾਸੇ ਸਵਾਈ ਬੈਠੇ ਆ। ਤੇ ਜੇ ਅਚਕਨਾ ਸਵਾਈਆਂ ਵੀ ਨੇ, ਇਹਦਾ ਮਤਲਬ ਮੁੱਖ ਮੰਤਰੀ ਦੇ ਦਾਅਵੇਦਾਰ ਬਹੁਤ ਜ਼ਿਆਦਾ ਨੇ।
ਹੂੰ
ਇਸ ਮਾਮਲੇ ਦੇ ਵਿੱਚ ਜਿਹੜਾ ਜ਼ਿਆਦਾ ਉਮੀਦਵਾਰ ਹੋਣ ਕਰਕੇ ਮੁੱਖ ਮੰਤਰੀ ਦੇ ਇਹਨਾਂ ਦੀ ਇੱਕ ਦੂਜੇ ਨਾਲ ਬਣਦੀ ਨਹੀਂ। ਉਧਰੋਂ ਰਾਣਾ ਗੁਰਜੀਤ ਤੇ ਉਹਦੇ ਮੁੰਡੇ ਨਾਲ ਆਡਾ ਲੱਗਿਆ ਵਾ, ਇੱਥੇ ਭਾਰਤ ਭੂਸ਼ਣ ਆਸ਼ੂ ਨਾਲ ਪ੍ਰਧਾਨ ਜੀ ਦਾ ਹੀ ਆਡਾ ਲੱਗਿਆ ਵਾ। ਸੋ ਜੇ ਇਹਨਾਂ ਨੇ ਇੱਕ ਸੁਰਤਾ ਦੇ ਨਾਲ ਕੰਮ ਨਾ ਕੀਤਾ ਤਾਂ ਫਿਰ ਉਹਦਾ ਸਹਾਰਾ ਲੈ ਕੇ ਕੋਈ ਹੋਰ ਆਗੂ ਜਿਹੜੇ ਹੈ ਉਹ ਉਹਦਾ ਫਾਇਦਾ ਉਠਾ ਜਾਣਗੇ।
ਹੂੰ
ਜੇ ਕਾਂਗਰਸ ਸੱਚਮੁੱਚ ਚਾਹੁੰਦੀ ਹੈ ਕਿ ਸਤਾਈ ਦੇ ਵਿੱਚ ਅਸੀਂ ਕੁਝ ਕਰਨਾ, ਇੱਥੇ ਇੱਕ ਇਹੋ ਜਿਹੀ ਪਾਰਟੀ ਹੈ ਜਿਹਦਾ ਬਹੁਤ ਪੁਰਾਣਾ ਪਿਛੋਕੜ ਹੈ, ਉਹ ਤਾਂ ਸਤਾਈ ਦਾ ਕਦੇ ਖੜਾ ਹੀ ਛੱਡ ਲਿਆ, ਅਸੀਂ ਤਾਂ ਹੁਣ ਬੱਤੀ ਦੀ ਤਿਆਰੀ ਕਰਦੇ ਹਾਂ। ਸੋ ਕਾਂਗਰਸੀਆਂ ਨੂੰ, ਜੇ ਕਾਂਗਰਸ ਨੇ ਆਪਣਾ ਖੋਈ ਹੋਈ ਜ਼ਮੀਨ ਦੁਬਾਰਾ ਹਾਸਲ ਕਰਨੀ ਹੈ ਤਾਂ ਇਹਨਾਂ ਨੂੰ ਜਿਹੜਾ ਅੰਦਰੂਨੀ ਕਲੇਸ਼ ਹੈ ਇਹਨੂੰ ਖਤਮ ਕਰਨਾ ਹੋਵੇਗਾ।
ਜੀ। ਤੇ ਕਾਂਗਰਸ ਦਾ ਮੰਥਨ ਵੀ ਹੋ ਚੁੱਕਿਆ ਹੈ ਜੀ। ਅਹਿਮਦਾਬਾਦ ਦੇ ਵਿੱਚ ਵੱਖ-ਵੱਖ ਆਗੂ ਉੱਥੇ ਰਲ ਕੇ ਬੈਠੇ ਸੀਗੇ ਤੇ ਉਹਦੇ ਵਿੱਚ ਵੀ ਕਈ ਵਿਚਾਰਾਂ ਹੋਈਆਂ ਨੇ ਜੀ।
ਬਿਲਕੁਲ ਜੀ, ਦੋ ਰੋਜ਼ਾ ਇਹਨਾਂ ਦਾ ਮੰਥਨ ਸੀਗਾ। ਦੋ ਦੇ ਵਿੱਚ ਜਿਹੜੇ ਇਹਨਾਂ ਦੇ ਕੁੱਲ ਹਿੰਦ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਨੇ ਕੁਝ ਸਖਤ ਟਿੱਪਣੀਆਂ ਦਿੱਤੀਆਂ ਨੇ।
ਹੂੰ
ਇੱਕ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਅਨੁਸ਼ਾਸਨ ਦਾ ਪਾਠ ਸਿੱਖਦੇ ਨਹੀਂ
ਹੂੰ
ਉਹ ਆਪਣੀ ਸੇਵਾ ਤੋਂ ਆਪ ਹੀ ਸੇਵਾ ਮੁਕਤ ਹੋ ਜਾਣ, ਨਹੀਂ ਕੰਨ ਫੜ ਕੇ ਸਾਨੂੰ ਬਾਹਰ ਕੱਢਣਾ ਆਉਂਦਾ ਹੈ। ਇਹਦਾ ਮਤਲਬ ਬਾਕੀ ਥਾਵਾਂ ਦੇ ਉੱਤੇ ਵੀ ਇਹਨਾਂ ਦਾ ਅਨੁਸ਼ਾਸਨ ਹੈ ਜਿਹੜਾ ਉਹ ਸਿਰ ਚੜ੍ਹ ਕੇ ਬੋਲਦਾ ਹੈ, ਅਨੁਸ਼ਾਸਨ 'ਚ ਰਹਿਣਾ ਹੀ ਨਹੀਂ ਚਾਹੁੰਦੇ। ਕਿਉਂ ਹੈ?
ਇਹ ਸਾਰਾ ਮਾਮਲਾ ਇੱਕ ਕਿਸਮ ਦਾ ਗਲਤ ਵਾਲੇ ਪਾਸੇ ਨੂੰ ਜਾ ਰਿਹਾ ਹੈ। ਸੋ ਪਾਰਟੀਆਂ ਕਰਦੀਆਂ ਨੇ, ਇਹਨਾਂ ਨੇ ਵੀ ਅਹਿਮਦਾਬਾਦ ਦੇ ਵਿੱਚ ਕਾਫੀ ਵਿਚਾਰ ਕੀਤੀਆਂ ਨੇ, ਕਿਉਂਕਿ ਇੱਕ ਤਾਂ ਧਰਮਿੰਦਰ ਰਾਹੁਲ ਗਾਂਧੀ ਦਾ ਬਿਆਨ ਬੜਾ ਮਹੱਤਵਪੂਰਨ ਹੈ।
ਹੂੰ
ਉਹ ਕਹਿੰਦੇ ਬਿਹਾਰ ਦੇ ਵਿੱਚ ਅਸੀਂ ਬਹੁਤ ਗਲਤੀਆਂ ਪਿੱਛੇ ਕੀਤੀਆਂ ਨੇ, ਇਸ ਵਾਰ ਘੱਟੋ ਘੱਟ ਉਹ ਗਲਤੀਆਂ ਨਹੀਂ ਹੋਣ ਦਿਆਂਗੇ, ਆਪਣੇ ਭਾਈਵਾਲਾਂ ਦੇ ਨਾਲ ਵੀ ਮਿਲ ਕੇ ਚੱਲਾਂਗੇ, ਜੇ ਸੀਟ ਐਡਜਸਟਮੈਂਟ ਸਾਨੂੰ ਕਿਤੇ ਕਰਨੀ ਪੈਗੀ ਉਹ ਵੀ ਕਰਾਂਗੇ। ਸੋ ਕਾਂਗਰਸ ਦੇ ਮੰਥਨ ਦੇ ਵਿੱਚ ਜੋ ਕੁਝ ਸਾਹਮਣੇ ਆਇਆ, ਕੀ ਉਹਦੇ ਤੇ ਖੜਨਗੇ ਤੇ ਜਾਂ ਪੁਰਾਣੀ ਕੜ੍ਹੀ ਫੇਰ ਘੋਲਦੇ ਰਹਿਣਗੇ? ਬਣੀ ਬਣਾਈ ਖੀਰ ਤੇ ਸਵਾਹ ਫੂਕਣਾ ਕਾਂਗਰਸੀਆਂ ਦੀ ਪੁਰਾਣੀ ਆਦਤ ਹੈ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ।